ਜੇਈ ਸਾਹਿਬ ਇੱਥੇ ਰਹਿੰਦੇ, ਇਹਨਾਂ ਦਾ ਘਰ ਸਾਹਮਣੇ। ਭਾਜੀ, ਇੱਥੇ ਗੱਡੀ ਲੱਗੀ ਸੀ, ਠੀਕ ਹੈ।
ਕਿਹਨਾਂ ਦੀ ਗੱਡੀ ਲੱਗੀ ਸੀ?
ਇਹ ਭਾਜੀ ਜੇਈ ਸਾਹਿਬ ਦੀ ਗੱਡੀ ਲੱਗੀ, ਇਹਨਾਂ ਦਾ ਵਿੱਕੀ ਨਾਮ ਹੈ। ਇਹਨਾਂ ਦੇ ਬ੍ਰਦਰ ਦੇ ਲੱਤ 'ਚ ਗੋਲੀ ਵੱਜ ਗਈ ਏ। ਇੱਥੋਂ ਗੱਡੀ ਲਾਉਣ ਤੋਂ ਭਾਈ ਗੱਲ ਹੋਈ ਏ। ਮੇਰਾ ਬ੍ਰਦਰ ਛੋਟਾ, ਭੂਆ ਜੀ ਦਾ ਬੇਟਾ, ਮੈਂ ਉਹ ਮੈਂ ਤੇ ਉਹ ਆ ਰਹੇ ਆ ਨਾਲ। ਭਾਜੀ, ਨਾਲ ਉਹ ਸਿਰ ਦੇ ਨਾਲ ਦੇ ਗੋਲੀ ਵੱਜੀ ਏ, ਨਾਲ ਦੇ ਲੱਗੀ ਉਹਦੇ, ਉਹ ਭਾਈ ਡਿੱਗ ਪਿਆ ਇੱਥੇ, ਇੱਥੇ ਡਿੱਗ ਗਿਆ।
ਭਾਜੀ, ਗੱਲ ਕੀ, ਕਿਉਂ, ਕਿਦਾਂ ਗੋਲੀ?
ਗੱਲ ਭਾਜੀ ਬਸ ਗੱਡੀ ਲਾਉਣ ਤੋਂ ਉਹਨਾਂ ਦੀ ਗੱਲ ਹੋ ਰਹੀ ਕਿਸੇ ਦੇ ਨਾਲ। ਆਪਾਂ ਤੇ ਲੰਘ ਰਹੇ ਸੀ ਲਾਗੋਂ ਦੀ, ਸਾਨੂੰ ਤੇ ਪਤਾ ਨਹੀਂ ਗੱਲ ਦਾ, ਠੀਕ ਹੈ। ਸਬਜ਼ੀ ਵਾਲੇ ਨਾਲ ਭਾਜੀ ਨੇ ਕਿਹਾ ਗੱਡੀ ਭਾਈ ਥੋੜੀ ਸਾਈਡ ਤੇ ਕਰ ਲਓ, ਠੀਕ ਹੈ। ਹੋਰ ਖੱਡ ਤੇ ਕੋਈ ਮੈਟਰ ਨਹੀਂ ਹੈਗਾ ਸੀ, ਅਸੀਂ ਪਤਾ ਲਾਗੋਂ ਦੀ ਲੰਘਦੇ ਪਏ ਹਾਂ, ਠੀਕ ਹੈ। ਉਹਨੇ ਉੱਪਰੋਂ ਭਾਜੀ ਗੋਲੀ ਚਲਾਈ ਹੈ। ਮੇਰਾ ਬ੍ਰਦਰ ਹੀ, ਭੂਆ ਜੀ ਦਾ ਬੇਟਾ, ਉਹ ਲਾਗੋਂ ਦੀ ਲੰਘ ਰਿਹਾ ਸੀ, ਠੀਕ ਹੈ। ਮੈਂ ਤਾਂ ਕਰ ਰਿਹਾ ਆ ਰਿਹਾ, ਠੀਕ ਹੈ। ਭਾਜੀ ਭਾਜੀ ਨੇ ਘੱਟੋ ਘੱਟ ਤਿੰਨ ਚਾਰ ਪੰਜ ਫਾਇਰ ਮਾਰੇ ਇਹਨਾਂ ਦੇ ਬ੍ਰਦਰ ਦੇ, ਇਨ- ਇਹਨਾਂ ਦੇ ਲੱਤ 'ਚ ਗੋਲੀ ਲੱਗੀ, ਠੀਕ ਹੈ, ਇੱਕ ਗੋਲੀ ਵੱਜੀ।
ਕਿੰਨੇ ਬੰਦੇ ਜ਼ਖਮੀ ਵੀਰ ਜੀ?
ਮਜੀਠਾ ਰੋਡ, ਗੰਡਾ ਸਿੰਘ ਵਾਲਾ।
ਕੀ ਵਾਰਦਾਤ ਅੱਜ ਕੀ?
ਵਾਰਦਾਤ ਭਾਈ, ਸਬਜ਼ੀ ਵਾਲਾ ਆਇਆ ਸੀ, ਉਹਨੇ ਕਿਹਾ ਵੀ ਭਾਜੀ ਰਾਹ ਦੇ ਦਿਓ, ਮੈਂ ਰੇਹੜੀ ਲੰਘਾਉਣੀ ਆ। ਉਹਨੇ ਕੀ ਕੀਤਾ ਕਿ ਉਹਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ। ਉਹ ਕਹਿੰਦਾ ਭਾਜੀ ਮੈਂ ਤੁਹਾਨੂੰ ਕੀ ਕਹਿਤਾ ਜਿਹੜੀ ਗੋਲੀ ਮਾਰ ਦੇਣੀ ਆ? ਉਹਨੇ ਉੱਤੋਂ ਚਬਾਰੇ ਤੋਂ ਉਹਨੂੰ ਗੋਲੀ ਮਾਰ ਦਿੱਤੀ।
ਗੱਲ ਹੈ ਇੱਥੋਂ?
ਹਾਂਜੀ, ਇੱਥੋਂ ਹੋਈ ਤੇ ਮੇਰੇ ਤਾਇਆ ਜੀ ਦਾ ਬੇਟਾ ਇੱਥੇ ਖਲੋਤਾ, ਉਹਨੇ ਉਹਦੇ ਵੀ ਮਾਰ ਦਿੱਤੀ। ਤੇ ਜਿਹੜਾ ਇੱਕ ਲੰਘਦਾ ਸੀ ਵੀਰ, ਉਹਨੂੰ ਉਹਦੇ ਵੱਲ ਉਹਨੇ ਫਾਇਰ ਕੀਤਾ, ਉਹ ਭੱਜਣ ਲੱਗਾ ਤੇ ਉਹ ਡਿੱਗ ਗਿਆ ਤੇ ਉਹਦੀ ਮੌਕੇ ਤੇ ਡੈਥ ਹੋ ਗਈ।
ਹੁਣ ਟੋਟਲ ਕਿੰਨੇ ਬੰਦਿਆਂ ਦੇ
ਭਾਈ ਟੋਟਲ ਇੱਕ ਤੇ ਡੈਥ ਹੋ ਗਈ ਆ ਤੇ ਦੋ ਜਾਣੇ ਜ਼ਖਮੀ ਆ ਭਾਜੀ।
ਸਾਡੇ brother ਦੀ death ਹੋ ਗਈ।
ਤਾਂ ਤੁਹਾਡੇ ਬ੍ਰਦਰ ਦੀ ਡੈਥ ਹੋ ਗਈ ਹੈ?
ਨਹੀਂ, ਇਹਨਾਂ ਦੇ ਬ੍ਰਦਰ ਦੀ ਡੈਥ ਹੋ ਗਈ ਤੇ ਸਾਡਾ ਜਿਹੜਾ ਜ਼ਖਮੀ ਆ ਇੱਕ ਸਬਜ਼ੀ ਵਾਲਾ ਵੀ ਜ਼ਖਮੀ ਆ, ਉਹਦੇ ਵੀ ਲੱਤ 'ਚ ਗੋਲੀ ਮਾਰੀ ਆ। ਇਹ ਤਿੰਨ ਚਾਰ ਸਾਲ ਹੋ ਗਏ ਉਹ ਗੱਲ ਮਹੱਲੇ 'ਚ ਸਾਰਿਆਂ ਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ, ਮੈਂ ਗੋਲੀ ਮਾਰ ਦੇਣੀ, ਮੈਂ ਗੋਲੀ ਮਾਰ ਦੇਣੀ।
ਸਬਜ਼ੀ ਵਾਲੇ ਦੇ ਨਾਲ ਹੈਗੇ।
ਤੇ ਇੱਥੇ ਗੱਲ ਹੋਈ ਜੇ ਭਾਜੀ, ਗੱਡੀ ਦੇ ਗੱਡੀ ਰਸਤੇ 'ਚ ਲੱਗੀ ਸੀ ਤੇ ਸਬਜ਼ੀ ਵਾਲਾ ਜਾ ਰਿਹਾ ਸੀ। ਉਹ ਸਬਜ਼ੀ ਵਾਲੇ ਨੇ ਗੇਟ ਖੜਕਾ ਕੇ ਕਹਿ ਜੀ ਸਬਜ਼ੀ ਗੱਡੀ ਸਾਈਡ ਤੇ ਕਰ ਦਿਓ, ਮੈਂ ਆਪਣੀ ਰੇਹੜੀ ਕੱਢਣੀ ਹੈ। ਉਹਨੇ ਉਹਨੂੰ ਇਹ ਗੱਲ ਕਹੀ ਆ ਵੀ ਮਤਲਬ ਜਿੱਦਾਂ ਲਾ ਲਓ ਕੋਈ ਵੀ ਵੀ ਤੂੰ ਕੌਣ ਆ ਜਾਂ ਕੁਛ ਆ। ਇਸੇ ਗੱਲ ਤੋਂ ਲੈ ਕੇ ਗੋਲੀ ਉਹਨੇ ਜਿਹੜੀ ਆ ਆਪਣੇ ਉੱਥੋਂ ਉੱਪਰੋਂ ਹੀ ਚਲਾਉਂਦਾ, ਥੱਲੇ ਨਹੀਂ ਉਹ ਆਉਂਦਾ।
ਅੱਛਾ ਜੀ।
ਉੱਥੋਂ ਹੀ ਉਹਨੇ ਪੰਜ ਫਾਇਰ ਕੱਢੇ ਨੇ।
ਭਾਜੀ, ਇਲਾਕੇ 'ਚ ਕਿਸ ਤਰ੍ਹਾਂ ਦਾ ਮਾਹੌਲ ਰਿਹਾ ਜਦੋਂ ਗੋਲੀ?
ਇਲਾਕੇ 'ਚ ਭਾਜੀ ਸ਼ਰਾਬ ਪੀ ਕੇ ਅਸੀਂ ਟੈਕਸੀਆਂ ਦਾ ਕੰਮ ਕਰਦੇ ਆਂ, ਗੱਡੀ ਰਸਤੇ 'ਚ ਲੱਗੀ ਹੁੰਦੀ ਆ, ਅੱਧੀ ਰਾਤ ਅਸੀਂ ਦਰਵਾਜ਼ਾ ਖੜਕਾਉਂਦੇ ਆ, ਦਰਵਾਜ਼ਾ ਨਹੀਂ ਖੋਲਦੇ। ਸਾਡੇ ਕੋਲੇ ਬਗਾਨੀਆਂ ਗੱਡੀਆਂ ਨੇ, ਅਸੀਂ ਭਾਜੀ ਕਿੱਥੋਂ ਜ਼ਿੰਮੇਵਾਰੀ ਲੈ ਲਾਂਗੇ? ਅਸੀਂ ਆਪਣੇ ਘਰ ਦੇ ਲਾਗੇ ਹੀ ਲਾਵਾਂਗੇ ਨਾ। ਇਸ ਬੰਦੇ ਦੇ ਇਹੋ ਹੀ ਹੁੰਦਾ ਹੈ, ਹਰ ਵਾਰ ਇਹੀ ਚੀਜ਼ ਹੁੰਦੀ ਹੈ ਕਿ ਮਤਲਬ ਮੈਂ ਗੋਲੀ ਮਾਰ ਦੇਣੀ, ਮੈਂ ਗੋਲੀ ਮਾਰ ਦੇਣੀ।
ਭਾਜੀ, ਕਿਹੜਾ ਇਲਾਕਾ ਜਿੱਥੇ ਆ?
ਗੋਲੀ ਚੱਲੀ ਆ, ਇੱਕ ਬੰਦਾ ਕਹਿੰਦੇ ਵੀ ਜ਼ਖਮੀ ਹੋਇਆ ਤੇ ਇੱਕ ਕਿਤੇ ਹੋ ਕੇ ਨਾ ਕਿਤੇ ਡਿੱਗ ਡੁੱਗ ਪਿਆ ਸੀਗਾ, ਇੰਨਾ ਪਤਾ ਚੱਲਿਆ ਉਹਨੂੰ ਇਹਨਾਂ।
ਸਰ, ਕਹਿੰਦੇ ਗੋਲੀਆਂ ਚਾਰ ਪੰਜ ਚਲਾਈ, ਇੱਕ ਦੀ ਮੌਤ ਵੀ ਕਹਿੰਦੇ ਹੋ ਗਈ।
ਹਾਂਜੀ, ਦੱਸਿਆ ਤੇ ਲਾਗੇ ਗੁਆਂਢੀਆਂ ਨੇ ਉਹ ਗੱਲ ਦੱਸੀ ਆ ਵੀ ਚਾਰ ਪੰਜ ਗੋਲੀਆਂ ਚੱਲੀਆਂ।
ਸਰ, ਕਾਰਨ ਕੀ ਪਤਾ ਲੱਗਾ? ਕੁਝ ਪਤਾ ਲੱਗਾ ਕਾਰਨ?
ਕਾਰਨ ਤਾਂ ਕੋਈ ਇਹੋ ਜਿਹੀ ਗੱਲਬਾਤ ਨਹੀਂ, ਇੰਨਾ ਦੱਸਿਆ ਕਿ ਇਹਨੇ ਵੀ ਸ਼ਰਾਬ ਸ਼ਰੂਬ ਪੀਤੀ ਸੀ ਜਿਹਨੇ ਗੋਲੀ ਚਲਾਈ ਹੈ।
ਸਰ,
ਪਰ ਉਹ ਕਹਿੰਦੇ ਪਹਿਲਾਂ ਵੀ ਬੜੀਆਂ ਧਮਕੀਆਂ ਦਿੰਦਾ ਹੁੰਦਾ ਸੀ ਕਿ ਗੋਲੀ ਚਲਾ ਦੇਣੀ, ਪਰ ਅੱਜ ਜਦੋਂ ਗੱਲਬਾਤ ਉਹਦੀ ਸੀ ਇੱਕ ਸਬਜ਼ੀ ਵਾਲੀ ਰੇਹੜੀ ਵਾਲੇ ਦੇ ਨਾਲੇ, ਪਰ ਨਜਾਇਜ਼ ਵੀ ਉਹਨੇ ਦੋ ਬੰਦਿਆਂ ਦੇ ਉੱਤੇ ਹੋਰ ਵੀ ਗੋਲੀਆਂ ਚਲਾ ਦਿੱਤੀਆਂ।
ਵੇਖੋ ਜੀ, ਅਚਨਚੇਤ ਚਲਾਉਣ ਨਾਲ ਲਾਗੇ ਲੱਗੀ ਉਹ ਕਿਸੇ ਦੇ ਹੋਰ ਵੀ, ਕਹਿ ਨਹੀਂ ਸਕਦੇ ਇਸ ਵਿਸ਼ੇ 'ਚ।
ਸਰ, ਕਹਿੰਦੇ ਸਰਕਾਰੀ ਮੁਲਾਜ਼ਮ ਸੀ ਕੋਈ?